Chardikla Punjab News ਤੇ ਦੁਖਦਾਈ ਖਬਰ। ਵਿਦੇਸ਼ ਤੋਂ ਪੰਜਾਬੀਆਂ ਲਈ ਇੱਕ ਹੋਰ ਦੁਖਦਾਇਕ ਖਬਰ ਸਾਹਮਣੇ ਆਈ ਹੈ। ਬੀਤੇ ਦਿਨੀ ਇਕੱਤੀ ਸਾਲਾਂ ਨੌਜਵਾਨ ਨਿਰਮਲ ਸਿੰਘ ਦੀ ਅਚਾਨਕ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਛਾਪਿਆਵਾਲੀ ਨੇੜੇ ਬਾਬਾ ਬਕਾਲਾ ਸਾਹਿਬ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਨਿਰਮਲ ਸਿੰਘ ਦੋ ਸਾਲ ਪਹਿਲਾਂ ਹੀ ਇਟਲੀ ਪਹੁੰਚਿਆ ਸੀ। ਪੇਪਰਾਂ ਦੀ ਆਸ ਵਿੱਚ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਿਆ, ਬੀਤੇ ਦਿਨ ਮੌਤ ਹੋ ਗਈ। ਮ੍ਰਿਤਕ ਦੀ ਮਾਤਾ ਵਰਿੰਦਰ ਕੌਰ ਨੇ ਦੱਸਿਆ ਕਿ ਮੇਰੇ ਪਤੀ ਅਜੀਤ ਸਿੰਘ ਦਾ ਸਾਇਆ ਵੀ ਤੋਂ ਉੱਠ ਚੁੱਕਿਆ ਹੈ ਤੇ ਸਾਡੇ ਘਰ ਦੀ ਆਰਥਿਕ ਹਾਲਤ ਮਾੜੀ ਸੀ, ਜਿਸ ਕਾਰਨ ਮੇਰੀ ਪੁੱਤਰ ਰੋਜ਼ੀ ਰੋਟੀ ਲਈ ਇਟਲੀ ਗਿਆ ਸੀ। ਇਸ ਮੌਕੇ ਤੇ ਨਿਰਮਲ ਸਿੰਘ ਦੀ ਪਤਨੀ ਕਿਰਨਪ੍ਰੀਤ ਕੌਰ ਨੇ ਰੋਂਦੇ ਕੁਰਲਾਉਂਦੇ ਹੋਏ ਦੱਸਿਆ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਅਸੀਂ ਮ੍ਰਿਤਕ ਦੇਹ ਲਿਆ ਸਕੀਏ। ਉਹਨਾਂ ਨੇ ਭਾਰਤ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਮੇਰੇ ਪਤੀ ਦੀ ਮ੍ਰਿਤਕ ਦੇਹ ਸਾਨੂੰ ਲਿਆ ਕੇ ਸੌਂਪੀ ਜਾਵੇ। ਮ੍ਰਿਤਕ ਦੇ ਪਿੱਛੇ ਪਰਿਵਾਰ ਵਿੱਚ ਬਜ਼ੁਰਗ ਮਾਤਾ, ਪਤਨੀ ਅਤੇ ਪੰਜ ਸਾਲਾਂ ਦੇ ਪੁੱਤਰ ਅਰਮਾਨਵੀਰ ਸਿੰਘ ਨੂੰ ਰਹਿ ਗਏ ਹਨ। ਘਰ ਦੀ ਗੁਜ਼ਾਰਾ ਚਲਾਉਣ ਲਈ ਕੋਈ ਕਮਾਈ ਦਾ ਸਾਧਨ ਨਹੀਂ ਹੈ, ਇਸ ਲਈ ਸਰਕਾਰ ਨੂੰ ਪੀੜਤ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ ਹੈ ਤਾਂ ਜੋ ਘਰ ਦਾ ਗੁਜ਼ਾਰਾ ਚੱਲਦਾ ਰਹੇ। ਬਾਬਾ ਬਕਾਲਾ ਸਾਹਿਬ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਿਰਮਲ ਸਿੰਘ ਹੈ।
ਕੀ ਗੱਲ ਹੋਈ ਸਾਰੀ?
ਤੇ ਪੁੱਤ ਆਪਣੀ ਨੂੰ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ। ਸਾਨੂੰ ਨਹੀਂ ਪਤਾ ਉੱਥੇ ਇਹਦੇ ਨਾਲ ਕੀ ਵਾਪਰਿਆ, ਕੀ ਨਹੀਂ ਵਾਪਰਿਆ। ਹਾਂ ਤੇ ਫੋਨ ਹੀ ਆਇਆ ਵਾ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਧਰ। ਅਸੀਂ ਤੇ ਹੁਣ ਇਹੋ ਵਾਰ ਅਪੀਲ ਕਰਦੇ ਹਾਂ ਕਿ ਸਾਡੀ ਹੈਲਪ ਕਰੋ, ਸਾਡੀ ਵੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ। ਮੈਂ ਇੱਕ ਵਾਰ ਆਪਣੇ
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਨੂੰ?
ਐਕਸੀਡੈਂਟ ਸਤਾਰਾਂ ਤਰੀਕ ਦਾ ਹੋਇਆ ਵਾ।
ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇੱਥੇ ਇੰਡੀਆ ਵਿੱਚ ਆਈ ਨਹੀਂ ਅਜੇ?
ਨਹੀਂ, ਧੀਆਂ ਨਹੀਂ ਆਈ। ਅਸੀਂ ਇਹੋ ਅਪੀਲ ਕਰਦੇ ਹਾਂ, ਸਾਡੀ ਹੈਲਪ ਕਰੋ ਕਿਸੇ ਨਾ ਕਿਸੇ।
ਕੀ
ਉਹਦੇ ਫਰੈਂਡ ਨੇ ਕਾਲ ਕੀਤਾ, ਮੇਰੀ ਭਾਬੀ ਦਾ ਬ੍ਰਦਰ ਆ ਉੱਥੇ, ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇੱਦਾਂ ਨਿਰਮਲ ਦਾ ਐਕਸੀਡੈਂਟ ਹੋ ਗਿਆ। ਉਹ ਫਿਰ ਪਤਾ ਲੱਗਾ ਸਾਨੂੰ ਸਾਰਾ, ਉਹਨੇ ਸਾਨੂੰ ਕਾਲ ਕੀਤੀ ਸੀ।
ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ?
ਇਹ ਇੱਕ ਵੀਕ ਹੋ ਚੱਲਿਆ ਹੈ, ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ। ਇਹੀ ਅਸੀਂ ਤਾਂ ਬਸ ਇਹੋ ਰਿਕੁਐਸਟ ਕਰਦੇ ਹਾਂ ਐਨ ਆਰ ਆਈ ਵੀਰਾਂ ਅਗਾੜੀ ਅਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬਾਡੀ ਆ ਉਹ ਜਲਦ ਤੋਂ ਜਲਦ ਇੰਡੀਆ ਭੇਜੀ ਜਾਵੇ, ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀਂ ਸਾਰੇ ਕਰਮ ਕਰ ਲੈਣ। ਜੀ। ਉਹਨਾਂ ਦਾ ਇੱਕ ਬੇਟਾ ਆ ਪੰਜ ਸਾਲ ਦਾ, ਪਿੱਛੇ ਉਹਦੀ ਇੱਕ ਵਾਈਫ ਆ। ਸਾਡੇ ਪਿਤਾ ਜੀ ਦਾ ਦੇਹਾਂਤ ਨੂੰ ਨੌ ਸਾਲ ਹੋ ਜਾਣੇ ਆ ਅਤੇ ਬਸ ਸਾਰਾ ਘਰ ਇਹਦੇ ਸਿਰ 'ਤੇ ਹੀ, ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ। ਜੋ ਰੋਜੀ ਰੋਟੀ ਖਾਂਦੇ ਸੀ ਅਸੀਂ ਇਹਦੇ ਸਿਰ 'ਤੇ ਸਾਰੀ। ਤਿੰਨ ਸਾਲ ਹੋ ਜਾਣੇ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ ਇਸ ਟਾਈਮ?
ਮੰਗ ਬਸ ਇਹੀ ਐਨ ਆਰ ਆਈ ਵੀਰਾਂ ਅਗਾੜੀ ਅਤੇ ਪੰਜਾਬ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦ ਸਾਡੇ ਭਾਰਤ ਭੇਜੀ ਜਾਵੇ ਅਤੇ ਜਿਹੜੀ ਸਾਡੀ ਮਦਦ ਕੀਤੀ ਜਾਵੇ।